ਇੱਕ ਪਾਸੇ ਜਿਹੜਾ ਪੰਜਾਬ ਨੂੰ ਵੰਡਣ ਵਾਲੀਆਂ ਤਾਕਤਾਂ ਹੈ, ਜਿਹਦਾ ਨਾਂ ਅਮ੍ਰਿਤਪਾਲ ਆ, ਜਿਹਨੇ ਪੰਜਾਬ ਨੂੰ ਤੋੜਨ ਦੀ ਕੋਸ਼ਿਸ਼ ਕੀਤੀ, ਪੰਜਾਬ ਨੂੰ ਵੰਡਣ ਦੀ ਕੋਸ਼ਿਸ਼ ਕੀਤੀ, ਇੱਕ ਪਾਸੇ ਉਹ ਲੋਕ ਨੇ ਜਿਹੜੇ ਅੱਜ ਖਡੂਰ ਸਾਹਿਬ ਤੋਂ ਇਲੈਕਸ਼ਨ ਲੜ ਰਹੇ ਆ। ਇੱਕ ਪਾਸੇ ਮੋਦੀ ਜੀ ਤੇ ਅਸੀਂ ਦੇਸ਼ ਨੂੰ ਜੋੜਨ ਵਾਲੇ ਵੀ ਦੇਸ਼ ਅੱਜ ਇਹ ਵੋਟਰ ਨੇ ਫੈਸਲਾ ਕਰਨਾ ਹੈ ਪੰਜਾਬ ਦੇ ਨੇ ਵੀ ਉਹ ਕੀ ਪੰਜਾਬ ਨੂੰ ਪੰਜਾਬ ਰੱਖਣਾ ਚਾਹੁੰਦੇ ਆ ਜਾਂ ਕੀ ਅਮ੍ਰਿਤਪਾਲ ਵਰਗੇ ਜਿਹੜੇ ਉੱਥੇ ਖੜੇ ਆ ਉਹਨਾਂ ਨੂੰ ਖਾਲਿਸਤਾਨ ਬਣਾਉਣਾ ਚਾਹੁੰਦੇ ਆ। ਖਾਸ ਤੌਰ ਤੇ ਲੁਧਿਆਣੇ ਦੇ ਲੋਕ, ਇਹ ਬਹੁਤ ਫਿਕਰ ਵਾਲੀ ਗੱਲ ਆ ਵੀ ਜਦੋਂ ਇੱਕ ਪਾਸੇ ਮੋਦੀ ਸਾਹਿਬ, ਅਸੀਂ ਲੋਕ ਦੇਸ਼ ਨੂੰ ਤੇ ਲੁਧਿਆਣੇ ਨੂੰ ਵੰਡਣ ਵਾਲੀ ਗੱਲ ਕਰ ਰਹੇ ਆ, ਇੱਕ ਪਾਸੇ ਉਹ ਲੋਕ ਖੜੇ ਨੇ ਜਿਹੜੇ ਦੇਸ਼ ਨੂੰ ਤੋੜਨ ਦੀ ਗੱਲ ਕਰਦੇ ਆ। ਤੇ ਇਹ ਫੈਸਲਾ ਅੱਜ ਲੁਧਿਆਣੇ ਵਾਲਿਆਂ ਨੇ ਕਰਨਾ ਏ ਵੀ ਆਪਾਂ ਪੰਜਾਬ ਨੂੰ ਪੰਜਾਬ ਰੱਖਣਾ ਏ, ਲੁਧਿਆਣੇ ਨੂੰ ਲੁਧਿਆਣਾ ਰੱਖਣਾ, ਜਾਂ ਅਮ੍ਰਿਤਪਾਲ ਵਰਗੇ ਲੋਕ ਜਿਹੜੇ ਉਹਨਾਂ ਦੇ ਹਰ ਜਗ੍ਹਾ ਕੈਂਡੀਡੇਟ ਖੜੇ ਕੀਤੇ ਆ, ਜਾਂ ਆਪਾਂ ਦੇਸ਼ ਨੂੰ ਤੋੜਨ ਤੇ ਵੰਡਣ ਵਾਲੇ ਤਾਕਤਾਂ ਨੂੰ ਸਪੋਰਟ ਕਰਨੀ ਆ। ਇਹ ਬਹੁਤ ਵੱਡਾ ਚੈਲੰਜ ਅੱਜ ਲੋਕਾਂ ਦੇ ਮੂਹਰੇ ਇਹ ਆ ਚੁੱਕਿਆ ਏ, ਸਾਡੇ ਲੁਧਿਆਣੇ ਦੇ ਲੋਕਾਂ ਮੂਹਰੇ।
ਜਲਦ ਹੱਲ ਕਰਵਾਉਣਾ ਚਾਹੀਦਾ ਸੀ।
ਰੋਜ਼ ਜੀ, ਇਹ 'ਚ ਕੀ ਸ਼ੱਕ ਆ? ਨੁਕਸਾਨ ਤਾਂ ਬਹੁਤ ਵੱਡਾ ਹੋ ਰਿਹਾ ਇੰਡਸਟਰੀ ਨੂੰ, ਰੋਜ਼ ਨਿਤਨੇਮ ਹੋ ਰਿਹਾ ਹੈ। ਤੇ ਮੈਂ ਇਸੇ ਕਰਕੇ ਅਸੀਂ ਸਾਰੇ ਬੀਜੇਪੀ ਵਾਲੇ ਲੱਗੇ ਆ ਵੀ ਇਹ ਐਨ ਇਹਨਾਂ ਨੇ ਜਿਹੜਾ ਹੁਣ ਐਜੀਟੇਸ਼ਨ ਕੁਝ ਗਰੁੱਪਾਂ ਨੇ ਕੀਤਾ ਸੀ, ਉਹਨਾਂ ਨੇ ਜਾਣ ਬੁੱਝ ਕੇ ਬਿਲਕੁਲ ਇਲੈਕਸ਼ਨ ਕੋਡ 'ਚ ਕੀਤਾ ਹੈ, ਜਦੋਂ ਕੁਝ ਹੋ ਹੀ ਨਹੀਂ ਸਕਦਾ। ਐਦੋਂ ਮੈਂ ਬਹੁਤ ਬੜੇ ਬੜੇ ਆਰਡਰ ਕੈਂਸਲ ਹੋ ਗਏ।
ਆਰਡਰ ਕੈਂਸਲ ਹੋ ਗਏ।
ਬਹੁਤ ਵੱਡੀਆਂ ਕੰਪਨੀਆਂ, ਨੈਸ਼ਨਲ ਇੰਟਰਨੈਸ਼ਨਲ ਕੰਪਨੀਆਂ ਜਿਹੜੀਆਂ ਉਹ ਮਾਲ ਨਹੀਂ ਭੇਜ ਰਹੀਆਂ, ਉਰੇ ਮਾਲ ਲੈ ਨਹੀਂ ਰਹੀਆਂ। ਇਹ ਸਾਰਾ ਕੁਝ ਚਾਰ ਤਰੀਕ ਤੋਂ ਬਾਅਦ ਇੱਕਦਮ ਤੁਹਾਨੂੰ ਮੈਂ ਜਿਵੇਂ ਕਿ ਕਿਹਾ ਹੈ ਵੀ ਰੈੱਡ ਕਾਰਪੈਟ ਵਿਛਾ ਕੇ ਇਹਨਾਂ ਦੀ ਹਰ ਚੀਜ਼ ਹੱਲ ਕਰਾਂਗੇ, ਜ਼ਿੰਮੇਵਾਰੀ ਲੈ ਕੇ ਤਾਂ ਹੀ ਬੀਜੇਪੀ ਜੁਆਇਨ ਕੀਤੀ।
ਬ੍ਰਦਰ ਵੱਲੋਂ ਆ।
ਦੇਖੋ।
ਇੱਕ ਵਾਰ ਜੀ ਫੋਟੋ ਕਰ ਲੈਂਦਾ।